ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਆ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਆਪਣੇ ਕੁਦਰਤੀ ਖੇਤੀ ਵਾਲੇ ਖੇਤ ਦੇ ਵਿੱਚ ਜਿਹੜੀ ਆਪਾਂ ਗੁਡਾਈ ਕਰਦੇ ਹਾਂ, ਉਹਦੇ ਬਾਰੇ ਜਾਣਕਾਰੀ ਦੇਣੀ ਹੈ। ਆਪਣਾ ਇਹ ਖੇਤ ਦੇ ਵਿੱਚ ਗੁੱਲੀ ਡੰਡਾ ਪਹਿਲਾਂ ਪਹਿਲਾਂ 1-2 ਸਾਲ ਹਲਕਾ ਹਲਕਾ ਹੋਇਆ ਜਦੋਂ ਆਪਾਂ ਸ਼ੁਰੂ ਕੀਤੀ ਸੀਗੀ 2018 ਦੇ ਵਿੱਚ। ਉਹ ਤੋਂ ਬਾਅਦ ਹੌਲੀ ਹੌਲੀ ਉਹ ਨਦੀਨ ਆਟੋਮੈਟਿਕਲੀ ਉਹ ਖਤਮ ਹੋ ਗਿਆ ਤੇ ਹੁਣ ਖੰਡੀ ਰਹਿ ਗਈ, ਜਿਹੜੀ 35, 40, 50 ਸਾਲ ਪਹਿਲਾਂ ਵੀ ਖੰਡੀ ਉਹ ਹੁੰਦੀ ਸੀਗੀ। ਜੇ ਕਣਕ ਜਾਂ ਜੌਆਂ ਦੇ ਵਿੱਚ ਜਾਂ ਛੋਲਿਆਂ 'ਚ ਨਦੀਨ ਹੁੰਦਾ ਸੀਗਾ, ਖੰਡੀ ਉਹ ਹੁੰਦੀ ਸੀ। ਉਹ ਖੰਡੀ ਕੁਦਰਤੀ ਉਹ ਹੋਣ ਲੱਗ ਗਈ। ਤੇ ਇੱਕ ਵਾਰੀ ਆਪਾਂ ਪਹਿਲਾਂ ਗੁੱਡ ਕੇ ਗਏ ਸੀਗੇ ਪਾਣੀ ਦੇਣ ਤੋਂ ਪਹਿਲਾਂ, ਤੇ ਹੁਣ ਆਪਾਂ ਪਾਣੀ ਦੇਣ ਤੋਂ ਬਾਅਦ ਦੁਬਾਰੇ ਗੁੱਡਾਂਗੇ ਇਹਨੂੰ। ਬਸ ਉਹ ਤੋਂ ਬਾਅਦ ਕਣਕ ਨੇ ਨੀਚੇ ਆਪਣੀ ਜੜ ਬਣਾ ਲੈਣੀ ਹੈ। ਉਹ ਤੋਂ ਬਾਅਦ ਇਹਨੂੰ ਲੋੜ ਨਹੀਂ, ਕਿਉਂਕਿ ਉਹ ਨੀਚੇ ਦਾ ਰਹਿ ਜੂਗੀ ਤੇ ਉਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ ਆਪਾਂ ਨੂੰ। ਉਹ ਕੁਦਰਤੀ ਕਣਕ ਨੂੰ ਨਾਈਟ੍ਰੋਜਨ ਵੀ ਦਿੰਦੀ ਹੈ ਕਣਕ ਦੇ ਵਿੱਚ। ਉਹਨੇ ਵਿੱਚੇ ਆਪਣਾ ਹੌਲੀ ਹੌਲੀ ਅੱਗੇ ਜਾ ਕੇ ਜਦ ਕਣਕ ਵੱਢੀ ਜਾਣੀ ਹੈ, ਵਿੱਚੇ ਉਹਨੇ ਕੁਦਰਤੀ ਰੂਪ ਦੇ ਵਿੱਚ ਗਲ ਜਾਣਾ ਤੇ ਇੱਕ ਵਾਰੀ ਕਣਕ ਨੇ ਉੱਪਰ ਨਿਕਲ ਜਾਣਾ ਤੇ ਉਹਨੇ ਰਹਿ ਜਾਣਾ ਥੱਲੇ। ਆਹ ਤੁਹਾਨੂੰ ਜਾਣਕਾਰੀ ਦਿੰਦੇ ਆ। ਆਹ ਦੇਖੋ, ਦਿਖਾਓ ਜੀ। ਆਹ ਦੇਖੋ ਖੰਡੀ, ਫੋਕਸ ਆ ਰਿਹਾ। ਇਹ ਖੰਡੀ ਹੈ ਜੀ, ਮਾੜੀ ਮੋਟੀ ਪਾਲਕ ਹੈ। ਆਹ ਜੌਂ ਖੜੇ ਨੇ, ਆਹ ਦੇਖੋ, ਇਹ ਬਸ ਇਹੀ ਰਹਿ ਗਈ ਇਹ। ਆਹ ਖੰਡੀ ਹੈ ਜੀ, ਦੇਖੋ, ਇਹ ਰਹਿ ਜਾਂਦੀ ਹੈ ਬਸ। ਉਹ ਤੋਂ ਬਾਅਦ ਇਹਨੇ ਨੇੜੇ ਨੀਚੇ ਘੁੰਮਦੇ ਰਹਿਣਾ, ਕਣਕ ਨੇ ਉੱਪਰ ਨਿਕਲ ਜਾਣਾ। ਕਣਕ ਦੀ ਜੜ ਨੇ ਇਹਨੂੰ ਬਹੁਤਾ ਵਧਣ ਨਹੀਂ ਦੇਣਾ ਹੈਗਾ। ਮੇਨ ਇਹੀ ਹੈ ਵੀ ਪਹਿਲਾਂ ਪਹਿਲਾਂ ਇਹ ਨਾ ਉੱਗੇ, ਮਹੀਨਾ ਡੇਢ ਮਹੀਨਾ ਜਾਂ ਬਹੁਤ ਛੋਟੀ ਹੋਵੇ, ਪਰ ਇਹ ਕੁਦਰਤੀ ਰੂਪ ਦੇ ਵਿੱਚ ਪੈਦਾ ਹੋਊਗੀ। ਇਹਨੂੰ ਪੂਰੀ ਤਰ੍ਹਾਂ ਆਪਾਂ ਖਤਮ ਨਹੀਂ ਕਰ ਸਕਦੇ, ਨਾ ਇਹ ਕਰਨ ਦੀ ਲੋੜ ਆਪਾਂ ਨੂੰ। ਇੰਨਾ ਕੁ ਵੀ ਕਣਕ ਨੂੰ ਨੁਕਸਾਨ ਨਾ ਕਰੇ ਕਿ ਬਹੁਤ ਜ਼ਿਆਦਾ ਉਹਦੇ ਤੋਂ ਉੱਪਰ ਨਿਕਲ ਜਾਵੇ ਜਾਂ ਬਹੁਤ ਜ਼ਿਆਦਾ ਜੜ ਫੈਲਾ ਲਵੇ। ਪਰ ਜਦੋਂ ਇੱਕ ਵਾਰੀ ਕਣਕ ਜਾਂ ਜੌਂ ਵੱਡੇ ਹੋ ਗਏ, ਉਹ ਤੋਂ ਬਾਅਦ ਇਹਨੇ ਨੀਚੇ ਹੀ ਰਹਿ ਜਾਣਾ ਤੇ ਉਹਦਾ ਕੋਈ ਆਪਾਂ ਨੂੰ ਫਰਕ ਨਹੀਂ ਪੈਣਾ ਹੈਗਾ। ਅੱਗੇ ਜਾਂਦੇ ਹੋਏ ਇਹਨੇ ਸਾਰਾ ਕੁਦਰਤੀ ਜਿਹੜਾ organic ਕਾਰਬਨ ਹੈ, ਉਹਨੇ ਵਿੱਚੇ ਦੇ ਜਾਣਾ ਸਾਰਾ। ਉਹ ਆਪਣੀ ਅਗਲੀ ਫਸਲ ਜਿਹੜੀ ਵੀ ਲਾਵਾਂਗੇ, ਉਹ 'ਚ ਕੰਮ ਆਊਗਾ। ਇਸ ਲਈ ਨਦੀਨ ਜਿਹੜੇ ਨੇ ਉਹ ਆਪਣੇ ਨੁਕਸਾਨ 'ਚ ਨਹੀਂ ਹੈਗੇ, ਉਹ ਨਾ ਉਹਨਾਂ ਨਾਲ ਕੋਈ ਫਰਕ ਪੈਂਦਾ। ਪਰ ਇਹ ਹੈ ਵੀ ਕੁਦਰਤੀ ਰੂਪ ਦੇ ਵਿੱਚ ਜਦੋਂ ਇਹ ਉੱਗਦੇ ਨੇ, ਇਹ ਕੁਦਰਤੀ ਰੂਪ ਦੇ ਵਿੱਚ ਹੀ ਇਹਨਾਂ ਨੂੰ ਖਾਦ ਦੇ ਜਾਂਦੇ ਨੇ, ਵਾਪਸ ਵਿੱਚੇ ਗਲ ਜਾਂਦੇ ਨੇ ਜਾ ਕੇ। ਇਹਦੇ ਨਾਲੋਂ ਜਿਹੜੇ 16-17 ਤੱਤ ਨੇ ਉਹ ਵਿੱਚ ਪੂਰੇ ਰਹਿੰਦੇ ਨੇ ਜ਼ਮੀਨ ਦੇ। ਤੇ ਇਹ ਚੀਜ਼ ਹੈ ਜੀ। ਬਾਕੀ ਅੱਗੇ ਤੁਹਾਨੂੰ ਹੋਰ ਜਾਣਕਾਰੀ ਵੀ ਦਿੰਦੇ ਰਹਾਂਗੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਹਾਂਜੀ, ਕਿਹੋ ਜਿਹੀ ਬਣੀ ਹੈ?